ਮਾਨਯੋਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾਵੜਿੰਗ ਜੀ ਮਾਨਯੋਗ ਵੱਡੇ ਭਰਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਿੱਕੀ ਜੀ ਹਿੰਦੂਬਾਲਾ ਜੀ ਅਰੋੜਾ ਸਾਹਿਬ ਆਦੀਆ ਜੀ ਚੀਮਾ ਜੀ ਮੇਰੇ ਨਾਲ ਆਏ ਬੜਾ ਸਾਫ ਕੁਲਬੀਰ ਜੀ ਰਾਜੀ ਗੁਰਸ਼ਰਨ ਜੀ ਸਾਡੇ ਮੇਲਾ ਕਾਂਗਰਸੀ ਕਮੇਟੀ ਦੇ ਪ੍ਰਧਾਨ ਤੇ ਅੱਜ ਸਰਬਜੋਤ ਸਿੰਘ ਸਾਭੀ ਵੱਲੋਂ ਇਹ ਜਿਹੜਾ ਪ੍ਰੋਗਰਾਮ ਕੀਤਾ ਗਿਆ ਮੇਰੇ ਸਤਿਕਾਰਯੋਗ ਭਰਾਓ ਵਾਕਿਆ ਅੱਜ ਦੀ ਜਿਹੜੀ ਮੀਟਿੰਗ ਆ ਡਾਕਟਰ ਕੇਵਲਕ੍ਰਿਸ਼ਨ ਜੀ ਬੱਬੀ ਜੀ ਔਰ ਸਾਡੀ ਭੈਣ இந்து ਬਾਲਾ ਨੇ ਇਸ ਇਲਾਕੇ ਦੀ ਸੇਵਾ ਕਰਕੇ ਤੇ ਡਾਕਟਰ ਸਾਹਿਬ ਦੇ ਟਾਈਮ ਤੇ ਜੋ ਡਵੈਲਪਮੈਂਟ ਹੋਈ ਉਹਨੂੰ ਕੋਈ ਨਹੀਂ ਭੁਲਾ ਸਕਦਾ ਡਾਕਟਰ ਸਾਹਿਬ ਕਾਂਗਰਸ ਲੀਗ ਰੂ ਸੀ ਔਰ ਉਹਨਾਂ ਹਮੇਸ਼ਾ ਹੀ ਚਾਹਇਓ ਸਪੀਕਰ ਰੇ ਚਾਹਇਓ ਫਨਾਸ ਮਿਨਿਸਟਰ ਰੇ ਤੇ ਜਾਓ ਜਿਸ ਵੇਲੇ ਕਾਂਗਰਸ ਬਣੀ 79 ਦੇ ਵਿੱਚ ਤੇ ਉਦੋਂ ਜਨਰਲ ਸੈਕਟਰੀ ਵੀ ਬਣੀ ਬਿਲਕੁਲ ਸਾਹਿਬੀ ਤੁਸੀਂ ਠੀਕ ਗੱਲ ਕਹੀ ਆ ਕਿ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਆ ਐਮਐਲ ਸ਼ਿਪ ਜਿਹੜੀ ਆ ਬਾਅਦ ਚੁਣੀਆ ਚਾਹੀਦੀ ਆ ਅੱਜ ਸਾਡੀ ਪਾਰਟੀ ਮજબૂત ਹੋਈ ਤੁਸੀਂ ਜਿਹੜੇ ਮੇਰੇ ਪਰ ਆ ਬੈਠੇ ਹੋ ਇਹ ਅਕਾਲੀ ਦਲ ਨੂੰ ਛੱਡ ਕੇ ਆਏ ਹੋ ਇਹਨਾਂ ਨੇ ਵੇਖਿਆ ਕਿ ਅਕਾਲੀ ਦਲ 'ਚ ਜਦੋਂ ਸਾਭੀ ਨਾਲ ਗੱਲ ਹੋਈ ਇਹਨੂੰ ਅਸੀਂ ਕਿਆ ਪੜਾ ਆਪਣਾ ਬ੍ਰਦਰ ਲੈ ਕੇ ਆਇਆ ਇਹਨੇ ਕਿਹਾ ਪਹਿਲਾਂ ਮੈਂ ਆਪਣੇ ਇਲਾਕੇ ਵਾਲੇ ਨਾਲ ਗੱਲ ਕਰਾਂਗਾ ਫਿਰ ਮੈਂ ਪਾਰਟੀ ਬਾਰੇ ਸੋਚਾਂਗਾ ਤੋ ਉੱਥੇ ਇਹ ਕੀ ਗੱਲ ਮੈਂ ਕਿਹਾ ਯਾਰ ਤੂੰ ਡਿਸਾਈਡ ਕਰ ਕਿ ਕਿਸ ਆਰਮੀ ਨੂੰ ਪਸੰਦ ਕਰਦਾ ਕਿਸ ਪਾਰਟੀ ਨੂੰ ਕਰਦਾ ਉਹ ਪਾਰਟੀ ਨੂੰ ਕਰਦਾ ਜਿਹੜੀ ਕੱਲ ਸਭ ਦੇ ਸਾਹਮਣੇ ਆਪਣੀਆਂ ਗਲਤੀਆਂ ਮੰਨ ਕੇ ਕਿ ਬਦ ਵੀ ਤੇ ਸਾਡੇ ਕੋਲ ਗਲਤੀ ਹੋਈ ਆ ਜਿਹੜੀ ਬੇਬਲ ਕਲਾਜ ਗੋਲੀ ਚੱਲੀ ਕੋਟਕਪੁਰੇ ਗੋਲੀ ਚੱਲੀ ਉਹਦੇ ਕਹਿੰਦਾ ਸਾਡੇ ਕੋਲ ਗਲਤੀ ਹੋਈ ਆ ਉਹਦੇ ਚ ਕਿਹਾ ਗਿਆ ਕਿ ਤੁਸੀਂ ਸਾਧ ਨੂੰ ਛੋੜ ਦਿੱਤੀ ਕਿਹਦਾ ਉਹ ਵੀ ਦਿੱਤੀ ਸਾਡੇ ਕੋਲ ਗਲਤੀ ਹੋਈ ਆ ਤੇ ਯਾਰ ਜੇ ਸਾਰੀਆਂ ਹੀ ਗਲਤੀਆਂ ਤੁਸੀਂ ਗੁਰੂ ਦੇ ਨਾਲ ਕੀਤੀਆਂ ਨੇ ਤੇ ਉਹਨਾਂ ਦਾ ਖਮਿਆਜਾ ਤੁਹਾਨੂੰ ਭੁਗਤਣਾ ਪਏਗਾ ਪੰਜਾਬ ਦੇ ਲੋਕ ਨਹੀਂ ਭੁਗਤਣ ਜਿਹੜਾ ਆਪਣੇ ਗੁਰੂ ਦਾ ਨਹੀਂ ਬਣਦਾ ਜਿਨੇ ਵੋਟਾਂ ਲਈਆਂ ਹੁਣ ਗੁਰੂ ਦੇ ਨਾਂ ਤੇ ਜਿਨੇ ਧਰਮ ਦੇ ਨਾਂ ਤੇ ਪੋਲਿਟਿਕਸ ਕੀਤੀ ਹੋਏ ਜਿਨੇ ਬਾਬੇ ਨਾਨਕ ਦੀ ਤੱਕੜੀ ਦਾ ਨਾਂ ਲੈ ਕੇ ਵੋਟਾਂ ਮੰਗੀਆਂ ਹੋਣ ਉਹ ਜੇ ਗੁਰੂ ਦੀ ਗੱਦ ਵਿੱਚ ਕੁਝ ਨਹੀਂ ਕਰ ਸਕਦਾ ਉਹਨੂੰ ਕੋਈ ਹੱਕ ਨਹੀਂ ਉਸ ਪਾਰਟੀ ਦੇ ਵਿੱਚ ਮੁਖੀ ਰਹਿਣ ਦਾ ਸਾਨੂੰ ਮੈਂ ਇੱਥੇ ਖੜਾ ਬਾਜਵਾਲ ਸਾਹਿਬ ਨੇ ਵ੍ਰਿੰਗ ਸਾਹਿਬ ਨੇ ਅਸੀਂ ਪਹਿਲਾਂ ਸਿੱਖਿਆ ਬਾਅਦ ਕਸੀ ਉਹ ਅਸੀਂ ਹੋ ਰਿਹਾ ਇਹ ਸਾਡਾ ਧਰਮ ਬਚੇਗਾ ਇਹ ਉਹ ਧਰਮ ਹੈ ਸਿੱਖ ਧਰਮ ਜਿਨ੍ਹਾਂ ਮਨੁੱਖਤਾ ਦੀ ਸੇਵਾ ਕੀਤੀ ਇਹ ਗੁਰੂ ਤੇਗ ਬਹਾਦਰ ਨੇ ਕਸ਼ਮੀਰੀ ਪੜਤਾ ਤੋਂ ਆਪਣਾ ਸੀਸ ਵਾਰਿਆ ਗੁਰੂ ਤੇਗ ਬਹਾਦਰ ਪੰਜਾਬ ਦੀ ਚਾਦਰ ਨਹੀਂ ਬਣੇ ਉਤੋਂ ਹਿੰਦ ਦੀ ਚਾਦਰ ਬਣ ਕੇ ਆਈ ਸਾਡੇ ਗ੍ਰੰਥ ਦੇ ਵਿੱਚ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਕਾਰ ਦਿੱਤਾ ਤੇ ਉਸ ਪਾਰਟੀ ਦਾ ਮੁਖੀ ਜੇ ਅੱਜ ਗੱਲ ਕਰਦਾ ਅਗਿਆਨੀ ਹਰਪ੍ਰੀਤ ਸਿੰਘ ਬਾਜਲ ਸਾਹਿਬ ਤੁਸੀਂ ਸੁਣਿਆ ਹੋਣਾ ਕਿ ਉਸੇ ਤਖਤ ਤੇ ਖੜੇ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਸੰਸਥਾ ਗਿਆਨੀ ਜੀ ਧਿਆਨ ਨਾਲ ਸੁਣੋ ਹਰਪ੍ਰੀਤ ਜੀ ਤੇ ਨਾਲ ਹੀ ਤੁਸੀਂ ਕਿਹਾ ਸੀ ਕਿ ਅਕਾਲੀ ਦਲ ਸਾਡੀ ਰਾਜਨੀਤਿਕ ਪਾਰਟੀ ਆ ਤੁਸੀਂ ਕੱਲ ਤੱਕ ਸਾਹਮਣੇ ਖੜੇ ਹੋ ਕੇ ਇਹ ਗੱਲ ਕਹੀ ਤੇ ਅੱਜ ਗੁਰੂ ਨੇ ਤੁਹਾਨੂੰ ਸਜਾ ਲਈ ਤੇ ਉਸੇ ਕਾਲੇ ਦਲ ਜਿਹਦਾ ਸੁਖਬੀਰ ਬਾਦਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨੇ ਤੁਹਾਨੂੰ ਕੱਢ ਕੇ ਬਾਹਰ ਮਾਰਿਆ ਤੇ ਮੈਂ ਇਹ ਇਸ ਕਰਕੇ ਗੱਲਾਂ ਕਹਿ ਰਿਹਾ ਕਿ ਜੇ ਸਾਡੀ ਜਮੀਰ ਮਰ ਗਈ ਅਸੀਂ ਕੁਝ ਨਹੀਂ ਕਰ ਸਕਦੇ ਆਪਣੀ ਜਮੀਰ ਜਿੰਦਾ ਰੱਖੋ ਜੇ ਜਮੀਰ ਜਿੰਦੀ ਆ ਤੇ ਪੰਜਾਬ ਜਿੰਦਾ ਰਹੇਗਾ ਸਭ ਤੋਂ ਵੱਧ ਜੇ ਕਿਤੇ ਕਿਸੇ ਨੇ ਦੇਸ਼ ਦੀ ਆਜ਼ਾਦੀ ਚ ਹਿੱਸਾ ਪਾਇਆ ਤੇ ਪੰਜਾਬੀਆਂ ਦਾ ਪੰਜਾਬੀਆਂ ਨੇ ਆਪਣੇ ਸੀਸ ਦਿੱਤੇ ਜੇਲਾਂ ਪਰ ਦਿੱਤੀਆਂ ਤੇ ਅੰਗਰੇਜ਼ਾਂ ਨੇ ਮਜਬੂਰ ਹੋ ਕੇ ਡਰ ਕੇ ਦੇਸ਼ ਛੱਡਿਆ ਅੱਜ ਕੌਣ ਪੂਰੇਗਾ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜਿਨੇ ਓਕ ਕਾਬਲ ਤੱਕ ਕਬਜ਼ਾ ਕੀਤਾ ਕਿੰਨੇ ਬੰਦ ਕੀਤਾ ਮੈਂ ਮੋਦੀ ਨੂੰ ਦੱਸਣਾ ਚਾਹੁੰਨਾ ਕਿ ਅੱਜ ਤੁਸੀਂ ਜੇ ਗੱਲ ਕਰ ਦਿਓ ਮੋਦੀ ਸਾਹਿਬ ਪ੍ਰਧਾਨ ਮੰਤਰੀ ਜੀ ਕਸ਼ਮੀਰ ਦੇ ਵਿੱਚ ਜੇ ਖੇਬਰ ਦਰਿਆ ਤੇ ਕਬਜ਼ਾ ਕੀਤਾ ਤੇ ਮੁਗਲਾਂ ਦਾ ਰਸਤਾ ਬੰਦ ਕੀਤਾ ਤੇ ਸਿੱਖ ਰਾਜ ਨੇ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਯਾਰ ਅੱਜ ਅਸੀਂ ਪੰਜਾਬ ਦੇ ਨਾਲ ਵਿਤਕਰਾ ਕਰਾਂਗੇ ਕਦੀ ਬਰਦਾਸ਼ਤ ਨਹੀਂ ਹੋਣ ਦਿੱਤਾ ਜਾਏਗਾ। ਵੜਿੰਗ ਸਾਹਿਬ ਜੋ ਪਾਰਲੀਮੈਂਟ ਚ ਹੋ ਰਿਹਾ ਇਹ ਦੇਸ਼ ਨੂੰ ਤਬਾਰਾ ਖਤਮ ਕਰਨ ਵਾਲੇ ਪਾਸੇ ਬੀਜੇਪੀ ਤੁਰ ਰਹੀ ਹੈ। ਮੈਂ ਪੁੱਛਣਾ ਚਾਹੁੰਦਾ ਆਪਰੇਸ਼ਨ ਸਿੰਦੂਰ ਹੋਇਆ ਜਮੂਥੇ ਪੈਲਗਮ ਚ ਅੱਤਵਾਦੀਆਂ ਨੇ ਹਮਲਾ ਕੀਤਾ ਹੋਮ ਮਿਨਿਸਟਰ ਸਾਹਿਬ ਉਹ ਜਿਹੜਾ ਤੁਸੀਂ ਇਨਕਾਊਂਟਰ ਕੀਤਾ ਉਹਨਾਂ ਦਾ ਅੱਤਵਾਦੀਆਂ ਦਾ ਉਹਨਾਂ ਦੀਆਂ ਫੋਟੋਆਂ ਕਿਉਂ ਨਹੀਂ ਦਿਖਾਈਆਂ ਗਈਆਂ ਲੋਕਾਂ ਨੂੰ ਦਿਖਾਓ ਕਿ ਇਹਨਾਂ ਬੰਦਿਆਂ ਨੇ ਹਿੰਦੂਸਤਾਨੀਆਂ ਤੇ ਹਮਲਾ ਕਰਕੇ ਇਹਨਾਂ ਨੂੰ ਸ਼ਹੀਦ ਕੀਤਾ ਸੀ ਆ ਅਸੀਂ ਟੀਰ ਕਰ ਦਿੱਤੇ ਨੇ ਤੁਹਾਡੇ ਕਹਿਣ ਨਾਲ ਨਹੀਂ ਅਸੀਂ ਮੰਨਾਂਗੇ ਪਰ ਕਾਮ ਤੇ ਹਮਲਾ ਹੋਵੇ ਤੇ ਲੜਾਈ ਸਾਰੀ ਪੰਜਾਬ ਤੇ ਲੜੀ ਜਾਏ ਤੇ ਪ੍ਰਧਾਨ ਮੰਤਰੀ ਨੂੰ ਜੇ ਕੁਝ ਪੰਜਾਬ ਨੂੰ ਦੇਣਾ ਹੋਵੇ ਤੇ ਪ੍ਰਧਾਨ ਮੰਤਰੀ ਦੀ ਜ਼ੁਬਾਨ ਨਾ ਖੁੱਲੇ ਇੱਕ ਵਾਰੀ ਨਹੀਂ ਕਿਹਾ ਕਿ ਪੰਜਾਬੀਓ ਤਗੜੇ ਹੋ ਜਾਓ ਪਾਕਿਸਤਾਨ ਦਾ ਤੁਸੀਂ ਮੂੰਹ ਮੋੜ ਦਿੰਦੇ ਜਣੇ ਤੁਹਾਡੇ ਉਪਰੋਂ ਦੀ ਵੀ ਤੇ ਜਾ ਕੇ ਦਸੂਏ ਕੋਲ ਵੀ ਤੇ ਡਿੱਗਾ ਸੀ ਅੱਜ ਵੀ ਇਹ ਕਹਿੰਦੇ ਅਸੀਂ ਡਰੋਨ ਨਹੀਂ ਆਉਣ ਦਿੰਦੇ ਆ ਪੰਜਾਬ ਦਾ ਮੁੱਖ ਮੰਤਰੀ ਬੜਾ ਸਭ ਇੱਕ ਵੇਖਿਆਣਾ ਉੱਥੇ ਤਰਨਤਾਰਨ ਵਾਲੋ ਪਤਾ ਨਹੀਂ ਕੀ ਜੀਪ ਜੀ ਲੈ ਕੇ ਤੁਰਫੇ ਤੇ ਕਿ ਨਹੀਂ ਡਰੋਨ ਸੁੱਟਣ ਵਾਲੀ ਮਸ਼ੀਨ ਲੈਣ ਦੀ ਆ ਮੈਨੂੰ ਚੈਲੰਜ ਕਰਦਾ ਕਾ ਕਾਢੇ ਰਬਾ ਬਾਬਾ ਨਾਨਕ ਦੇ ਵਿੱਚੋਂ ਪਾਕਿਸਤਾਨ ਦੇ ਡਰੋਨ ਆਉਣੇ ਬੰਦ ਕਰ ਕਰ ਕਲਨੌਰ ਕਰ ਰਾਜਸਥਾਨਸ ਕੋਲੇ ਪਾਸੇ ਪ੍ਰਧਾਨ ਮੰਤਰੀ ਜੀ ਜੇ ਪੰਜਾਬ ਜਿੰਦਾ ਰਹੇਗਾ ਤੇ ਹਿੰਦੁਸਤਾਨ ਜਿੰਦਾ ਜਦੋਂ ਪੰਜਾਬ ਕਮਜ਼ੋਰ ਹੋ ਗਿਆ ਤੇ ਹਿੰਦੁਸਤਾਨ ਕਮਜ਼ੋਰ ਹੋ ਜਾਏਗਾ ਤੁਹਾਨੂੰ ਪੰਜਾਬੀਆਂ ਨੂੰ ਫੇਰ ਲੜਾਈ ਲੜਨੀ ਪੈਣੀ ਆ ਹਮੇਸ਼ਾ ਜੇ ਲੀਡ ਲਈ ਆ ਤੇ ਪੰਜਾਬੀਆਂ ਨੇ ਲਈ ਆ 79 ਦੇ ਵਿੱਚ 70 'ਚ ਸਾਰੇ ਪਾਸੇ ਕਾਂਗਰਸ ਆਰ ਗਈ ਸੀ ਤੇ ਪੰਜਾਬ ਚੋਂ ਕੋਈ ਐਮਪੀ ਨਹੀਂ ਸੀ ਤੁਸੀਂ ਬਣ ਦਿੱਤਾ ਤੇ ਜੇ ਫਿਰ 80 ਦੇ ਵਿੱਚ ਜਦੋਂ 80 ਦੇ ਵਿੱਚ ਇਲੈਕਸ਼ਨ ਆਇਆ ਤੇ ਪੰਜਾਬੀਓ ਤੁਸੀਂ ਹਿੰਦੁਸਤਾਨ ਨੂੰ ਦੱਸ ਦਿੱਤਾ ਕਿ ਅਸੀਂ ਉਹ ਰਾਜ ਨਹੀਂ ਰਹਿਣ ਦਵਾਂਗੇ ਜਿਹੜਾ ਦੇਖ ਕੇ ਨਾਲ ਨਹੀਂ ਚੱਲੇਗਾ ਤੁਸੀਂ ਜਨਗਤਾ ਪਾਰਟੀ ਨੂੰ ਖਤਮ ਕਰਕੇ ਦੁਬਾਰਾ ਫੇਰ ਕਾਂਗਰਸ ਲੈ ਕੇ ਆਏ ਹੁਣ ਟਾਈਮ ਫੇਰ ਆ ਗਿਆ ਜਿਸ ਪਾਸੇ ਦੇਸ਼ ਤਰਪਿਆ ਜਿਸ ਤਰ੍ਹਾਂ ਬੀਜੇਪੀ ਨਫਰਤ ਦੀ ਪੋਲਿਟਿਕਸ ਕਰਨ ਲੱਗ ਪਈਆ ਕਟ ਗਿਣਤੀਆਂ ਦੇ ਨਾਲ ਨਫਰਤ ਫਲਾ ਰਹੀ ਆ ਉਹ ਹੁਣ ਕਾਈ ਮਾਗਿਆ ਪੰਜਾਬੀਓ ਫੇਰ ਖੜੇ ਹੋਣ ਦਾ ਜੇ ਅੰਗਰੇਜ਼ਾਂ ਨੂੰ ਕੱਢਿਆ ਇੱਕ ਈਸਟ ਇੰਡੀਆ ਕੰਪਨੀ ਆਈ ਸੀ ਜਿਹਨੇ ਹਿੰਦੁਸਤਾਨ ਤੇ ਕਬਜ਼ਾ ਕੀਤਾ ਹੁਣ ਅਡਾਨੇ ਅਬਾਨੀ ਈਸਟ ਇੰਡੀਆ ਕੰਪਨੀ ਬਣ ਗਈ ਹਿੰਦੁਸਤਾਨ ਨੂੰ ਲੁੱਟਣ ਲਈ ਆ ਚੋਨੇ ਦੀ ਗੱਲ ਕਰ ਲੋ ਬਾਲਾ ਸਾਹਿਬ ਮੈਂ ਉਸ ਕਮੇਟੀ 'ਚ ਆਂ ਫੂਡ ਕਮੇਟੀ 'ਚ ਸਾਡੇ ਕੋਲ 10 ਕੈਂਟਲ ਰੱਖਣ ਨੂੰ ਕਿਤੇ ਚੋਨੇ ਦੇ ਥਾਂ ਨਹੀਂ ਉਹ ਮਿਲਦੀ ਕੋਈ ਟ੍ਰੇਨ ਨਹੀਂ ਕੋਈ ਉਹਦੇ ਬਾਰੇ ਸੋਚ ਨਹੀਂ ਮੈਂ ਕਮੇਟੀ ਚ ਲਿਖੇ ਦਿੱਤਾ ਕਿ ਪਹਿਲੋ ਸਪੇਸ ਤੇ ਬਣਾ ਲਓ ਥਾਂ ਤੇ ਬਣਾਓ ਜਿਹੜੇ ਪੰਜਾਬ ਨੇ ਹਿੰਦੁਸਤਾਨ ਦੇ ਵਿੱਚ ਅਨਾਜ ਨਹੀਂ ਸੀ ਹੁੰਦਾ ਜਦੋਂ ਆਜ਼ਾਦੀ ਮਿਲੀ ਇਹ મોદી ਕਹਿੰਦਾ ਨਾ ਕਿ ਕੀ ਕੀਤਾ ਕਾਂਗਰਸ ਨੇ ਮੈਂ ਦੱਸਣਾ ਚਾਹੁੰਨਾ ਕਿ ਹਿੰਦੁਸਤਾਨ ਦਾ ਅਮਰੀਕਾ ਤੋਂ ਕਣ ਕੌਂਦੀ ਸੀ ਤੇ ਫੇਰ ਰੋਟੀ ਬਣਦੀ ਸੀ ਪ੍ਰਧਾਨ ਮੰਤਰੀ ਜੀ ਵੰਡਾ ਜਵਾਰਲਾਲ ਨਹਿਰੂ ਤੇ ਪ੍ਰਤਾਪ ਸਿੰਘ ਕੈਰੋ ਨੇ ਯੂਨੀਵਰਸਿਟੀ ਲਿਆ ਕੇ ਐਗਰੀਕਲਚਰ ਯੂਨੀਵਰਸਿਟੀ ਲਿਆ ਕੇ ਹਿੰਦੁਸਤਾਨ ਦਾ ਢਿੱਡ ਭਰਿਆ ਅੱਜ ਸਾਡੇ ਕੋਲ ਵਾਧੂ ਨਾਲ ਕਿਉਂ ਆਖਿਰਦਾ ਤੇ ਭਾਜਪੀ ਨੇ ਕੀ ਕੀਤਾ ਨਫਰਤ ਇਹ ਗੱਲ ਕਰਦਾ ਕਿ ਜੀ ਇੱਕ ਅਮਰੀਕਾ ਵਾਲਾ ਸੀਜ਼ਫਾਇਰ ਕਰਾਉਂਦਾ ਸਮਝੌਤਾ ਕਰਵਾ ਦਿੰਦਾ ਅੱਜ ਪਾਕਿਸਤਾਨ ਦੇ ਚਾਰ ਟੁਕੜੇ ਹੋਣੇ ਚਾਹੀਦੇ ਸੀ ਜੇ ਪ੍ਰਧਾਨ ਮੰਤਰੀ ਜੁਰਤ ਹੁੰਦੀ ਉੱਥੇ ਆ ਮਜ਼ਾਇਲਾ ਮਨਜ਼ੂਰਲਾ ਭੇਜਣ ਦੇ ਬਜਾਏ ਫੌਜ ਭੇਜਦਾ ਤੇ ਚੁੱਕ ਕੇ ਉੱਥੇ ਕਬਜ਼ੇ ਕਰਦੇ ਪਾਕਿਸਤਾਨ ਦੇ ਉੱਤੇ ਪਰ ਹਰ ਪਾਸੇ ਹੀ ਵੋਟਾਂ ਜੇ ਕਰਾਂਗੇ ਤੇ ਫੇਰੇ ਗੱਲ ਨਹੀਂ ਬਣੇਗੀ ਹੁਣ ਜਿਹੜੇ ਵੋਟਾਂ ਕੱਟਣ ਦਾ ਕਮਾਲ ਹੀ ਹੋ ਗਈ ਆ ਮਹਾਰਾਸ਼ਟਰਾਂ ਦੇ ਵਿੱਚ ਵੋਟਾਂ ਬਣਾ ਦੋ ਕਰੋੜ 1 ਕਰੋੜ ਉੱਥੇ ਵੋਟ ਬਣ ਗਈ ਤੇ ਬਿਹਾਰ 'ਚ 1 ਕਰੋੜ ਕੱਟ ਦਿੱਤੀ ਇਸੇ ਤਰ੍ਹਾਂ ਹੀ ਆ ਤੁਸੀਂ ਸਾਰੀ ਸਮੁੱਚੀ ਲੀਡਰਸ਼ਿਪ ਉਹ ਸ਼ਾਰਪੁਰ ਵਾਲੀ ਬੈਠੀ ਹੋ ਨੋਟ ਕਰ ਲੋ ਅਗਲੇ ਸਾਲ ਆਪਣੀ ਵੀ ਇਲੈਕਸ਼ਨ ਆਉਣ ਵਾਲੀ ਆ ਤੇ ਭਾਜਪਾ ਨੂੰ ਇੱਥੇ ਲੱਭਣਾ ਕੁਛ ਨਹੀਂ ਜੋ ਮਰਜ਼ੀ ਕਰ ਲੈ ਆਪਣੀਆਂ ਵੋਟਾਂ ਜਿਹੜੀਆਂ ਨੇ ਇਹ ਨੰਦ ਵਾਲੇ ਧਿਆਨ ਦੇ ਦਿਓ ਇਹ ਵੋਟ ਚੋਰੀ ਕਰਦਾ ਮੋਦੀ ਇਹ ਵੋਟ ਚੋਰੀ ਕਰਕੇ ਪ੍ਰਧਾਨ ਮੰਤਰੀ ਬਣਿਆ ਵੋਟਾਂ ਨਾਲ ਨਹੀਂ ਬਣਿਆ ਇਹਦੇ ਸੁਣੀਦਾ ਸੀ ਕਿ ਲੋਕ ਜਿਹੜੇ ਨੇ ਵੋਟਰ ਜਿਹੜੇ ਨੇ ਉਹ ਸਰਕਾਰਾਂ ਚੁਣਦੇ ਨੇ ਇਹ ਪਹਿਲੀ ਬੀਜੇਪੀ ਦੀ ਗਵਰਨਮੈਂਟ ਹੈ ਜਿਹੜੀ ਵੋਟਰ ਤੋਂ ਵੀ ਚੁਣਦੇ ਆ ਕਿ ਕਿਹਦੀ ਵੋਟ ਪੈਣੀ ਹੈ ਤੇ ਕਿਹਦੀ ਨਹੀਂ ਪੈਣੀ ਜੋ ਪੰਜਾਬ ਗਵਰਨਮੈਂਟ ਦੀ ਜੇ ਗੱਲ ਕਰੀਏ ਅੱਜ ਪੰਜਾਬ ਦੇ ਵਿੱਚ ਮੁੱਖ ਮੰਤਰੀ ਨੂੰ ਮੈਂ ਕਹਿਣਾ ਚਾਹੁੰਦਾ ਤੇਰੀ ਪੁਲਿਸ ਮਿਲ ਕੇ ਗੈਂਗਸਟਰਾਂ ਦੇ ਨਾਲ ਮਿਲ ਕੇ ਲੋਕਾਂ ਦੇ ਉੱਤੇ ਹਮਲੇ ਕਰਾਉਂਦੀ ਆ ਮੇਰੇ ਕੋਲ ਪ੍ਰੂਫ ਨੇ ਐਸਐਸਪੀ ਬਟਾਲਾ ਨੂੰ ਡੀਆਈਜੀ ਡੀਜੀਪੀ ਜਿਹੜਾ ਸਾਡਾ ਡੇਰਾ ਬਾਬਾ ਨਾਨਕ ਮੁੰਡਾ ਮਰਿਆ ਬਾਜਵਾਤ ਸਾਹਿਬ ਔਰ ਬ੍ਰਿੰਕ ਸਾਹਿਬ ਤਿੰਨ ਵਾਰੀ ਉਸ ਥਾਣੇ ਗਿਆ ਕਿ ਮੈਨੂੰ ਅੱਜ ਟੈਲੀਫੋਨ ਆਈ ਜਾ ਰਹੇ ਨੇ ਉਸ ਦਿਨ ਦੀ ਗੱਲ ਆ ਐਸਐਚਓ ਮਿਲਿਆ ਨਹੀਂ ਇੱਕ ਕਿੰਟਾ ਪਹਿਲੋਂ ਉਹਦੇ ਦੁਕਾਨ ਤੋਂ ਬਾਹਰੋਂ ਪੁਲਿਸ ਵੀ ਵਿਡਰਾ ਕਰ ਲਈ ਜਿਹੜੇ ਦੋ ਗਨਮੈਨ ਬੈਠੇ ਸੀ ਤੇ ਉਸ ਮੁੰਡੇ ਨੂੰ ਜਦੋਂ ਘਰ ਜਾਣ ਲੱਗਾ ਗੋਲੀਆਂ ਨਾਲ ਭੁੰਨ ਦਿੱਤਾ ਅੱਜ ਪੜਾ ਸਾਹਿਬ ਕੋਲ ਬੈਠਾ ਸੀ ਉੱਥੇ ਵੀ ਬੰਦੇ ਆਏ ਕਹਿੰਦੇ ਯਾ ਲੋ ਸਾਡੇ ਕੋਲ ਕੌਲਾ ਆਈਆਂ ਨੇ ਤੇ ਕਹਿੰਦੇ ਜੀ ਕੋਈ ਝਾੜ ਨਹੀਂ ਕਰਦਾ ਮੁੱਖ ਮੰਤਰੀ ਦਾ ਧਿਆਨ ਮਸ਼ਕਰੀਆਂ ਕਰਨ ਵਾਲਿਆ ਸਟੇਜ ਤੇ ਜਦੋਂ ਬੋਲਦਾ ਤੇ ਜਿਵੇਂ ਨਕਲਾ ਲਾਉਂਦਾ ਉਹ ਨਕਲਚੀ ਨਕਲ ਮਾਰਨੀ ਛੱਡ ਤੇ ਪੰਜਾਬ ਨੂੰ ਚਲਾਉਣ ਦੀ ਗੱਲ ਕਰ ਪੰਜਾਬ ਕਾਲੇ ਦਿਨਾਂ ਚ ਨਹੀਂ ਜਾਣ ਦਿੱਤਾ ਜਾਏਗਾ ਇਹ ਉਦੋਂ ਪੈਦਾ ਨਹੀਂ ਸੀ ਹੋਇਆ ਆਦੋ ਆਦ ਦੇਖਿਆ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਜਿਨੇ ਆਪਣੇ ਬਾਪ ਦੀ ਸ਼ਹਾਦਤ ਵੇਖੀ ਅੱਤਵਾਦ ਨੂੰ ਵੇਖਿਆ இந்து ਬਾਲਾ ਨੇ ਜਿਹਦੇ ਪਤੀ ਨੂੰ ਤੇ ਜਿਹਦੇ ਸਹੁਰੇ ਨੂੰ ਗੋਲੀਆਂ ਮਾਰ ਕੇ ਗਏ ਤੇ ਜਿੰਦਾਸ਼ੀਲ ਡਾਕਟਰ ਕਿਰਿਸ਼ਨ ਨੂੰ ਕਹਾ ਗਿਆ ਤੇ ਇਹਨੇ ਕੀ ਵੇਖਿਆ ਇਹਨੇ ਮਸ਼ਕੜੀਆਂ ਵੇਖੀਆਂ ਤੇ ਲੋਕਾਂ ਨਾਲ ਮਜ਼ਾਕ ਕਰਨਾ ਸ਼ੁਰੂ ਕੀਤਾ ਪੰਜਾਬੀਓ ਟਾਈਮ ਆ ਗਿਆ ਜੀ ਇਸ ਮਸ਼ਕਰੇ ਕੋਲੋਂ ਬਚਣ ਲਈ ਜਿਹੜੀ ਆਮ ਆਦਮੀ ਪਾਰਟੀ ਅ ਹੁਣੇ ਤੁਹਾਡੇ ਸਟੇਟ ਸੈਕਟਰੀ ਸਾਹਿਬ ਨੇ ਕਿਹਾ ਸੀ ਇੱਕ ਨੇ ਕਿਹਾ ਜੀ ਪਰ ਜੇਕਰ ਉਹ ਮਿਲਿਆ ਤੇ ਦੇਜੋ ਕਿ ਝਾੜੂ ਵਾਲੇ ਆ ਗਏ ਜੇ ਹੁਣ ਜੇਬਾਂ ਵੀ ਖਾਲੀ ਕਰਨਗੇ ਜੇਬਾਂ ਕਾਲੀ ਐਮ ਐਲ ਏ ਲੁੱਟਣ ਲੱਗ ਪਏ ਨੇ ਪੰਜਾਬ ਸ਼ਰੀਆਮ ਲੋਟਿਆ ਇਹ ਸਾਨੂੰ ਮਜ਼ਬੂਤੀ ਦੇ ਨਾਲ ਗੁੰਡਾ ਕਰਦੀ ਦਾ ਟੱਕਰਾ ਕਰਨਾ ਪਏਗਾ ਸ਼ਰੀਫ ਆਦਮੀ ਅੰਦਰ ਵੜ ਲਕ ਪਿਆ 6 ਵਜੇ ਤੋਂ ਬਾਅਦ ਸੜਕਾਂ ਖਾਲੀ ਹੋ ਗਈਆਂ ਨੇ ਨਾ ਡੀਜੀਪੀ ਨੂੰ ਪਤਾ ਤੇ ਨਾ ਮੁੱਖ ਮੰਤਰੀ ਨੂੰ ਪਤਾ ਚਲੋ ਮੁੱਖ ਮੰਤਰੀ ਤੇ ਵੈਸੇ ਹੀ 5 ਵਜੇ ਤੋਂ ਬਾਅਦ ਆਪ ਹੀ ਨਹੀਂ ਕਿਸੇ ਨੂੰ ਲਬਦਾ ਤੇ ਉਹਨੇ ਲੋਕਾਂ ਨੂੰ ਕੀ ਦੇਖਣਾ ਦਿੱਲੀ ਦੀ ਗਵਰਨਮੈਂਟ ਭਾਰਤ ਸਭ ਤੋਂ ਯੈਲੋ ਪੀਓ ਵੜਿੰਗ ਸਾਹਿਬ ਸਾਰੇ ਐਮਪੀਆ ਨੂੰ ਸਾਰੇ ਐਮਐਲਏ ਨੂੰ ਇਕੱਠੇ ਕਰਕੇ ਉਹਨੂੰ ਮਿਲੋ ਹੋਮ ਮਿਨਿਸਟਰ ਨੂੰ ਕਿ ਜਿੰਨਾ ਆਮ ਆਦਮੀ ਪਾਰਟੀ ਦਾ ਕਸੂਰ ਹੈ ਉਹਨਾਂ ਹੀ ਪੰਜਾਬ ਨੂੰ ਮਰਵਾਉਣ ਚ ਤੁਸੀਂ ਵੀ ਨਾਲ ਲੱਗੇ ਜਿਵੇਂ ਆਤਵਾਦੀ ਲੜਾਈ ਲੜੀ ਇਸੇ ਤਰ੍ਹਾਂ ਹੁਣ ਗੈਂਗਸਟਰਾਂ ਦੇ ਨਾਲ ਲੜਾਈ ਲੜਨੀ ਪੈਣੀ ਹੈ ਸਾਨੂੰ ਲੋਕਾਂ ਦੇ ਨਾਲ ਖੜੇ ਹੋਣਾ ਯਾਰ ਕਿਸੇ ਡੀਜੀਪੀ ਨੂੰ ਟੈਲੀਫੋਨ ਕਰੋ ਉਹਦਾ ਅਗੇ ਸਾਈ ਹੈ ਨਹੀਂ ਜਿसे ਹੋਰ ਨੂੰ ਕਰ ਲੋ ਉਹ ਉੱਠਦਾ ਹੀ ਨਹੀਂ ਐਮਐਲਏ ਦੇ ਟੈਲੀਫੋਨ ਚੈੱਕ ਕਿਤੇ ਜਾਣ ਤੇ ਉਹਨਾਂ ਦੇ ਇਹਨਾਂ ਦੇ ਐਮਐਲਏ ਦੇ ਟੈਲੀਫੋਨਾਂ ਦੇ ਵਿੱਚੋਂ ਗੈਂਗਸਟਰਾਂ ਦੀਆਂ ਕਾਲਾਂ ਨਿਕਲਣੀਆਂ ਉਹਨਾਂ ਦੇ ਪਿੰਡਾਂ 'ਚੋਂ ਸਭ ਤੋਂ ਵੱਧ ਜਿਹੜੇ ਨਸ਼ਾ ਵੇਚਦਾ ਤੇ ਇਹਨਾਂ ਐਮਐਲਏ ਦੇ ਪਿੰਡਾਂ 'ਚ ਆਪਣੇ ਪਿੰਡ ਤੋਂ ਵੇਚਦਾ ਐਨਆਈਏ ਚੁੱਪ ਬੈਠੀ ਆ ਇੰਟੈਲੀਜੈਂਟ ਚੁੱਪ ਬੈਠੀ ਆ ਸੀਬੀਆਈ ਕਿਤੇ ਦੇਖਦੀ ਨਹੀਂ ਆਈਬੀ ਕਿਤੇ ਲੱਭਦੀ ਨਹੀਂ ਛੋ ਤੁਹਾਨੂੰ ਇਹੋ ਹੀ ਮੈਂ ਬੇਨਤੀ ਕਰਨੀ ਸੀ ਕਿ ਸਾਬੀ ਅਕਾਲੀ ਦਲ ਨੂੰ ਛੱਡ ਕੇ ਤੂੰ ਚੰਗੇ ਥਾਂ ਹੀ ਆਇਆ ਉਹਨਾਂ ਕੋਲ ਤੇ ਰਹਿ ਗਿਆ ਕਿ ਤੇ ਝੂਠ ਤੋ ਬਾਬੇ ਦੀਪ ਸਿੰਘ ਨੇ ਖੰਡਾ ਹੁਣ ਉਹਨਾਂ ਦੇ ਦੁਆਲੇ ਝੂਠਿਆਂ ਦੇ ਦੁਆਲੇ ਫੜਨਾ ਜਿਹੜੇ ਉੱਥੇ ਅੰਮ੍ਰਿਤਸਰ ਚ ਝੂਠ ਬੋਲਦੇ ਨੇ ਬੈਠ ਕੇ ਤੇ ਭਾਜਪੀ ਕਮਾਲ ਹੀ ਹੋ ਗਈ ਉਹਨਾਂ ਦਾ ਪ੍ਰਧਾਨ ਹੈ ਵੀ ਹੈ ਕਿ ਨਹੀਂ ਪਤਾ ਨਹੀਂ ਕਰਿਓ ਕਹਿ ਰਿਹਾ ਮੈਂ ਤੇ ਅਸਤੀਫਾ ਦਿੱਤਾ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਦੋ ਉਹ ਆਪਣੀ ਚੀਜ਼ੀ ਨੂੰ ਖੂਨ ਲਾ ਕੇ ਸ਼ਹੀਦ ਬਣਨਾ ਚਾਹੁੰਦਾ ਉਹ ਨਹੀਂ ਬਣੇਗਾ ਪੰਜਾਬ ਦੇ ਕੰਧ ਤੇ ਲਿਖਿਆ ਕਿ ਪੰਜਾਬ ਦੇ ਵਿੱਚ ਇੱਕ ਵੀ ਬੀਜੇਪੀ ਦਾ ਐਮਐਲਏ ਨਹੀਂ ਬਣੇਗਾ ਪੰਜਾਬੀ ਕਦੀ ਮਾਫੀ ਕਰਨਗੇ ਬੀਜੇਪੀ ਜੋ ਉਹਨਾਂ ਨੇ ਕੀਤਾ ਜੋ ਦਿੱਲੀ ਦੇ ਵਿੱਚ ਉਹਨਾਂ ਕੀਤਾ ਜੋ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਨੇ ਕਿਸਾਨਾਂ ਨੂੰ ਗੋਲ ਰੋਲਣ ਦਾ ਕੋਸ਼ਿਸ਼ ਕੀਤੀ ਤੇ ਇਸ ਮੁੱਖ ਮੰਤਰੀ ਨੇ ਥੁੱਕ ਕੇ ਛੱਡਿਆ ਜਿਹਦਾ ਪ੍ਰਧਾਨ ਮੰਤਰੀ ਨੇ ਕੀਤਾ ਤਗੜੇ ਹੋ ਉਹ ਆ ਬਾਰਡਰ ਇਹ ਵਿੱਚ ਇੱਕ ਚੀਜ਼ ਤੇ ਹੁਸ਼ਿਆਰਪੁਰ ਵਾਲਿਓ ਇੱਕ ਤੇ ਪ੍ਰਣ ਕਰ ਲੋ ਕਿ ਜਿਵੇਂ ਪਹਿਲਾਂ ਹੁਸ਼ਿਆਰਪੁਰ ਚੋਂ ਇੱਕ ਸੀਟ ਵੀ ਕਦੀ ਕਿਸੇ ਪਾਰਟੀ ਨੂੰ ਨਹੀਂ ਸੀ ਜਾਂਦੀ ਸਾਰੀ ਦੀ ਸਾਰੀ ਕਾਂਗਰਸ ਨੂੰ ਜਾਂਦੀ ਸੀ ਮੈਂ ਕਿਜੀ ਇਹ ਇਕੱਠੇ ਹੋ ਕੇ ਤੁਰਪੋ ਹੁਣ ਆਰਿਆ ਜੀ ਹਾਂ ਲੈ ਸਾਜਲ ਰਸਤੇ ਪੂਰੇ ਹੋ ਤੇ ਕਾਂਗਰਸ ਤਕੜੀ ਕਰਦੇ ਹੁਣ ਇਹ ਕੋਈ ਸੀਟ ਨਹੀਂ ਲੱਪੜੀ ਇਹਨਾਂ ਨੂੰ ਭਾਜਪੀ ਨੂੰ ਤੇ ਜਾਂ ਆਮ ਆਦਮੀ ਪਾਰਟੀ ਨੂੰ ਇੱਕ ਵਾਰ ਮਾਂਜਾ ਫੇਰ ਦੋ ਇਹਨਾਂ ਪੰਜਾਬ ਖਤਮ ਕਰਤਾ ਸਭ ਤੋਂ ਵੱਧ ਜੇ ਕਾਂਗਰਸ ਮਜ਼ਬੂਤ ਹੁੰਦੀ ਸੀ ਤੇ ਉਹ ਦੁਆਬੇ ਚ ਕਾਂਗਰਸ ਮਜ਼ਬੂਤ ਹੁੰਦੀ ਜਿਹਦੇ ਤੋਂ ਸਾਡੀ ਸਰਕਾਰ ਬਣਦੀ ਸੀ ਕਾਂਗਰਸ ਉਸੇ ਤਰ੍ਹਾਂ ਹੀ ਆਪਾਂ ਹੁਣ ਫੇਰ ਜਿੱਤੇ ਪਾਸੇ ਪ੍ਰਧਾਨ ਜੀ ਜਦੋਂ ਮਾਝਾ ਤੇ ਦੁਆਬਾ ਚੱਲਦਾ ਸੀ ਤੇ ਜਿਹੜਾ ਮਾਲਵਾ ਸੀ ਉਹ ਵੀ ਨਾਲ ਕਾਂਗਰਸ ਤੇ ਖੜਾ ਹੁੰਦਾ ਸੀ 77 78 ਸੀਟਾਂ ਐਸੀ ਪੰਜਾਬ ਚੋਂ ਜਿੱਤਦੇ ਸੀ ਐਤਕੀ 92 93 ਕਹਿੰਦਾ ਪਰ 80 ਜ਼ਰੂਰ ਪੰਜਾਬ ਚੋਂ ਜਿੱਤਾਂਗੇ ਅਸੀਂ ਕونکہ ਆਪੋ ਜੀਸ਼ਨ ਵੀ ਚਾਹੀਦੀ ਆ ਆ ਤੇ ਮੈਂ ਮੁੱਖ ਮੰਤਰੀ ਨੂੰ ਕਹਿੰਦਾ ਤੂੰ ਹੀ ਨਹੀਂ ਜਿੱਤਣਾ ਤੂੰ ਪੰਜਾਬ ਦੀ ਕੀ ਗੱਲ ਕਰਦਾ ਯਾਰ ਜਿਹੜਾ ਮੁੱਖ ਮੰਤਰੀ ਮੈਰਜ ਪਹਿਲੇ ਚ ਮੀਟਿੰਗ ਕਰਦਾ ਇਹਦਾ ਮਤਲਬ ਸਾਰੇ ਹੀ ਮੰਰੇਗਾ ਵਾਲੇ ਤੇ ਜਾਂ ਦੂਸਰੇ ਹੀ ਬੈਠੇ ਹੁੰਦੇ ਨੇ ਇਹਦੇ ਚੁਟਕਲੇ ਸੁਣ ਜਾਂਦੇ ਨੇ ਤੇ ਇਹੋ ਜੇ ਹਾਲਾਤ ਬਣ ਗਏ ਇਹਨਾਂ ਚੁਟਕਲੇ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਆਪਾਂ ਵੜਦੇ ਨੇ ਇਹਨਾਂ ਨੂੰ ਦੱਸਣਾ ਕਿ ਤੁਸੀਂ ਪੰਜਾਬ ਦੀ ਬਰਬਾਦੀ ਕੀਤੀ ਆ ਅੱਜ ਇੱਕ ਬੜਾ ਵਧੀਆ ਪੂਰੇ ਪੰਜਾਬ 'ਚ ਸੁਨੇਹਾ ਜਾਣਾ ਕਿ ਕਾਂਗਰਸ ਛੇੜੀਆ ਮਜ਼ਬੂਤ ਹੈ ਤੇ ਕਾਂਗਰਸ ਹੋਰ ਮਜ਼ਬੂਤ ਹੋ ਕੇ ਨਿਕਲੇ ਬਹੁਤ-ਬਹੁਤ ਤੁਹਾਡਾ ਤਾਲਵੰਦ ਬਹੁਤ ਮਿਹਰਬਾਨੀ ਇਹ ਆਪਾਂ ਅੱਜ ਇੱਕੋ ਹੀ ਸੰਦੇਸ਼ ਲੈ ਕੇ ਜਾਣਾ ਕਿ ਕਾਂਗਰਸ ਮਜ਼ਬੂਤ ਹੋਏਗੀ ਪੰਜਾਬ ਜਿੱਤੇਗੀ ਤੇ ਪੰਜਾਬ ਬਚੇਗਾ ਇਹ ਤੇ ਪੰਜਾਬ ਪਹਿਲਾਂ ਉਹਨੇ ਬਦਬੀਆਂ ਚ ਰੋੜੇ ਪਾ ਦਿੱਤਾ ਸੀ ਤੇ ਇਹਨੇ ਪੰਜਾਬ ਗੈਂਗਸਟਰਾਂ ਦੇ ਹੱਥਾਂ ਚ ਦੇ ਦਿੱਤਾ ਇਸ ਪੰਜਾਬ ਨੂੰ ਬਚਾਉਣਾ ਸੀ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਹਿਬ ਜੀ ਤੁਸੀਂ ਜਿਸ ਤਰ੍ਹਾਂ ਤੁਹਾਡੇ ਵਰਕਰ ਆਏ ਇਨੀ ਗਰਮੀ ਚ ਬੈਠੇ ਹੋ ਤੁਸੀਂ ਸਾਰੇ ਸਾਡੀ ਭੈਣ ਤੁਸੀਂ ਸ਼ਾਰਪੁਰ ਸਾਰਾ ਇਹ ਡਿਸਟ੍ਰਿਕਟ ਆਪਾਂ ਅੱਜ ਨਹੀਂ ਬੰਦਤੀ ਆ ਕਿਉਂ ਸ਼ਾਰਪੁਰ ਚ ਇੱਕ ਸੀਟ ਵੀ ਕਿਸੇ ਦੂਸਰੀ ਪਾਰਟੀ ਨੂੰ ਜਾਏਗੀ ਉਹ ਕਾਂਗਰਸ ਨੂੰ ਆਏਗੀ ਛੋ ਵਾਹਿਗੁਰੂ ਦੀ ਕਾ ਖਾਲਸਾ ਕਿਆ ਰਾਏ ਤੁਸੀਂ ਅਕਾਲੀ ਦਲ ਤੋਂ ਹੈ ਕੀ ਗੱਲ ਹੈ ਹੈ ਨੇ ਨਹੀਂ ਉਹ ਆਪਾਂ ਜਕਾਰਾ ਆਪਣਾ ਉਹ ਹੀ ਰੱਖਣਾ ਠੀਕ ਹੈ ਕਿ ਨਹੀਂ ਐ ਤੋ ਇੱਥੇ ਇੱਥੇ ਰੰਦਾਵਿਆਂ ਦਾ ਵੀ ਬਾਵਾ ਪਿੰਡ ਹੈਗੇ ਨੇ ਹੈਗੇ ਆ ਨਾ ਕਿਉਂ ਜਸ ਹੰਸਿਆਂ ਹੈਗੇ ਆ ਨਾ ਵੇ ਬੈਠੇ ਬੈਠੇ 10 15 ਪਿੰਡ ਹੈਗੇ ਨੇ ਇੱਥੇ ਜਿਆਦਾ ਨਹੀਂ ਤੇ ਵੇਖ ਲਓ ਹੁਣ ਰੰਦਾਵੇ ਦੀ लाज ਰੱਖਣੀ ਆ ਬਾਹ ਬਾਤ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ